ਇਹ ਜਦੋਂ ਵਾਟਰ ਜਿਹੜਾ ਐਕਟ ਹੈ 1974 ਦਾ, ਉਹਦੀ ਅਮੈਂਡਮੈਂਟ ਕਰਨੀ ਹੈ ਲੋਕਾਂ ਦੇ ਖਿਲਾਫ ਕਿ ਜਿਹੜਾ ਬੰਦਾ ਪਾਣੀ ਗੰਦਾ ਕਰ ਰਿਹਾ ਉਹਨੂੰ ਸਜ਼ਾ ਨਾ ਹੋਵੇ, ਸਿਰਫ ਜੁਰਮਾਨੇ ਨਾਲ ਸਾਰ ਲਓ, ਉਹ ਤਾਂ 5 ਮਿੰਟਾਂ 'ਚ ਪਾਸ ਕਰਤਾ। ਤੇ ਜਿਹੜਾ ਬੰਦਾ ਉੱਤੇ ਬੈਠਾ ਬੇਅਦਬੀ ਲਈ, ਗੁਰਜੀਤ ਸਿੰਘ ਖਾਲਸਾ 14 ਮਹੀਨਿਆਂ ਦਾ, ਉਹਦੇ ਲਈ 6 ਮਹੀਨੇ ਦੇਤੇ ਤੁਸੀਂ ਸਟੈਂਡਿੰਗ ਕਮੇਟੀ 'ਚ।
ਟਾਵਰ ਤੇ ਬੈਠੇ ਆ।
ਕੀ ਨਸ਼ਿਆਂ ਬਾਰੇ ਨਹੀਂ ਆਊਗਾ? ਪੁਲਿਸ ਦੇ ਥਾਣੇਦਾਰ ਨੂੰ ਤੇ ਐਸਐਸਪੀ ਨੂੰ ਜ਼ਿੰਮੇਦਾਰ ਨਹੀਂ ਬਣਾਇਆ ਜਾਊਗਾ? ਜਦੋਂ ਨਸ਼ਾ ਪਤਾ ਹਰ ਪਿੰਡ ਵਾਲੇ ਨੂੰ ਪਤਾ ਹੈ, ਹਰ ਸ਼ਹਿਰ ਵਾਲੇ ਨੂੰ ਪਤਾ ਹੈ, ਤਾਂ ਕੀ ਉਹਨਾਂ ਦੋਵਾਂ ਨੂੰ ਨਹੀਂ ਪਤਾ? ਪਤਾ ਹੈ, ਤਾਂ ਉਹਨਾਂ ਨੂੰ ਜ਼ਿੰਮੇਦਾਰ ਬਣਾਓ। ਅਸੀਂ ਕਦੋਂ ਦੇ ਕਹਿ ਰਹੇ ਕਿ ਪੀਸੀਏ, ਪੁਲਿਸ ਕੰਪਲੇਂਟ ਅਥਾਰਟੀ, ਜੇ ਅਸੀਂ ਗਲਤ ਕਰੀਏ ਪੁਲਿਸ ਕੋਲੇ ਰਿਪੋਰਟ ਕਰਦੇ ਹਾਂ, ਜੇ ਪੁਲਿਸ ਗਲਤ ਕਰੇ ਤਾਂ ਕਿਹਦੇ ਕੋਲੇ ਰਿਪੋਰਟ ਕਰੀਏ? ਉਹ ਬਣਾਈ ਹੋਈ ਹੈ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ ਤੇ, ਪਰ ਉਹਦੀ ਮੂਲ ਭਾਵਨਾ ਕਿਲ ਕਰ ਦਿੱਤੀ ਗਈ ਹੈ। ਕੀ ਉਹਦੀਆਂ ਅਮੈਂਡਮੈਂਟ ਕਰਕੇ ਉਹਦੀ ਸਿਫਾਰਿਸ਼ ਤੇ ਨਸ਼ੇ ਦੇ ਵਿੱਚ ਜੇ ਕੋਈ ਕੁਤਾਹੀ ਹੋ ਰਹੀ ਹੈ, ਐਸਐਚਓ ਨੂੰ ਤੇ ਐਸਐਸਪੀ ਨੂੰ ਜ਼ਿੰਮੇਦਾਰ ਬਣਾਇਆ ਜਾਊਗਾ। ਇੱਕ ਵਾਰੀ ਵਾਰਨਿੰਗ ਦਿਓ, ਦੂਜੀ ਵਾਰੀ ਸਸਪੈਂਡ ਕਰੋ। ਕੀ ਗਲਤ ਗੱਲ ਕਹਿ ਰਹੇ ਹੈ? ਇਹ ਸਾਰੀ ਪੁਲਿਸ, ਇਹ ਐਡਮਿਨਿਸਟ੍ਰੇਸ਼ਨ, ਸਿਵਲ, ਇਹ ਕੌਣ ਚਲਾਉਂਦਾ ਵਿਕਰਮ? ਸਰਕਾਰ। ਤੇ ਸਰਕਾਰ ਅਸੀਂ ਚੁਣੀ ਹੈ, ਤਾਂ ਅਸੀਂ ਆਪਦੀ ਸਰਕਾਰ ਨੂੰ ਕਵਾਂਗੇ ਨਹੀਂ? ਸਾਡੇ ਨਾਲ ਇਹ ਵਾਅਦਾ ਕਰਕੇ ਤਾਂ ਆ ਗਏ ਪਰ ਮੁੱਕਰ ਗਏ। ਹੁਣ ਅਸੀਂ ਇਸ ਵੇਲੇ 'ਚ ਬਹਿ ਕੇ ਜੋ ਆਰਟੀਫੀਸ਼ੀਅਲ ਕ੍ਰੀਏਸ਼ਨ ਹੈ, ਇਹਨਾਂ ਨੂੰ ਕਹਿ ਰਹੇ ਹਾਂ ਕਿ ਜੇ ਆ ਹੀ ਗਏ ਹੋ ਅਸੈਂਬਲੀ ਛੱਡ ਕੇ ਗੁਰੂ ਕੀ ਨਗਰੀ, ਤਾਂ ਫਿਰ ਗੁਰੂ ਕੀ ਨਗਰੀ ਦੇ ਮੁਤਾਬਕ ਕੰਮ ਵੀ ਕਰ ਲਓ, ਜੋ ਗੁਰੂ ਦੀ ਆਸ਼ਾ ਉਹਦੇ ਮੁਤਾਬਕ ਕੰਮ ਵੀ ਕਰ ਲਓ। ਪਿੱਛੇ ਭਾਏ ਸੀ ਉਹਨਾਂ ਨੂੰ ਕੇਜਰੀਵਾਲ ਸਾਹਿਬ ਨੂੰ ਕਰਦੇ ਨੇ, ਔਰ ਉਸ ਤੋਂ ਬਾਅਦ ਸਾਰਾ ਕੁਝ ਬੰਦ ਹੋ ਜਾਂਦਾ ਸੀ, ਮੁੱਖ ਮੰਤਰੀ ਵੀ ਬਹਿ ਜਾਂਦੇ ਸੀ, ਐਮਐਲਏ ਵੀ ਚੁੱਪ ਕਰ ਜਾਂਦੇ ਸੀ।
ਨਹੀਂ, ਕ੍ਰੀਏਟੀਵਿਟੀ ਵੈਸੇ ਤੁਸੀਂ ਪੂਰੀ ਕੀਤੀ ਹੈ ਕਿ ਗੈਲਰੀ ਦੇ ਵਿੱਚ ਕੇਜਰੀਵਾਲ ਤੇ ਸਿਸੋਦੀਆ ਦਾ ਮਖੌਟਾ ਲਾ ਕੇ ਬੰਦੇ ਬਿਠਾਏ, ਜਿਵੇਂ ਉਹ ਖੰਘਦੇ ਸੀ ਤੇ ਸਾਰੇ ਮੰਤਰੀ ਜਿਹੜੇ ਇੱਧਰ ਤੁਸੀਂ ਰੌਚ ਮਖੌਟੇ ਲਾ ਕੇ ਬਹਾਏ ਸੀ ਔਰ ਈਵਨ ਸੀਐਮ ਤੱਕ ਉਹ ਸਾਰੇ ਖੜੇ ਹੋ ਕੇ ਉਧਰ ਝਾਕਦੇ ਸੀ।
ਇਹ ਸੱਚ ਹੈ?
ਇੱਕ ਕ੍ਰੀਏਟਿਵ ਡਾਇਰੈਕਟਰ ਵਾਲਾ ਦਿਮਾਗ ਚਲਾਇਆ ਤੁਸੀਂ।
ਨਹੀਂ ਸਰ, ਇਹ ਸੱਚ ਹੈ, ਕ੍ਰੀਏਟਿਵ ਨਹੀਂਗਾ, ਇਹ ਸੱਚ ਬਿਆਨ ਕੀਤਾ ਹੈ। ਦੱਸ ਦਿਓ, ਨਹੀਂ ਤਾਂ ਤੁਸੀਂ ਦੱਸ ਦਿਓ, ਉਹ ਵੱਖਰੀ ਗੱਲ ਹੈ, ਤੁਸੀਂ ਬੋਲਣਾ ਨਹੀਂ ਗਾ ਹੁਣ।
ਠੀਕ ਹੈ, ਨਹੀਂ ਮੈਂ ਕਹਿ ਰਿਹਾ ਦਰੁਸਤ ਹੈ।
ਇਹ ਸੱਚ ਹੈ।
ਹਾਂ,
ਉਥੋਂ ਖੰਘ ਦੀ ਆਵਾਜ਼ ਆਉਂਦੀ ਹੈ ਔਰ ਇਹਨਾਂ ਦੀ ਬੋਲਤੀ ਬੰਦ ਹੋ ਜਾਂਦੀ, ਚੁੱਪ ਹੋ ਜਾਂਦੇ ਨੇ ਐ ਕਰਕੇ। ਦੱਸ ਦਿਓ ਨਹੀਂ ਹੋ ਰਿਹਾ ਤਾਂ। ਮੈਨੂੰ ਦੱਸੋ, ਜੇ ਇਹਨਾਂ ਨੇ ਉਹ ਪਾਲਿਸੀਜ਼ ਬਣਾਈਆਂ ਹੁੰਦੀਆਂ, ਜਿਹੜੀ ਲੈਂਡ ਪੂਲਿੰਗ ਦੀ ਪਾਲਿਸੀ ਸੀ, ਜਦੋਂ ਮੁੱਖ ਮੰਤਰੀ ਸਾਹਿਬ ਨੂੰ ਪੜ੍ਹਨ ਨੂੰ ਦਿੱਤੀ, ਪੜ੍ਹ ਲਈ ਸੀ? ਫਿਰ ਮੰਤਰੀ ਸਾਹਿਬ ਨੇ ਪੜ੍ਹ ਲਈ ਸੀ?
ਕੈਪਸ਼ਨ ਹੋਣਾ ਚੀਫ ਸੈਕਟਰੀ।
ਫਾਈਨਲੀ ਕੈਪਸੇਨਾ ਹੋਣਾ ਨੇ ਪੜ੍ਹੀ, ਚੀਫ ਸੈਕਟਰੀ ਹੋਣਾ ਨੇ। ਇਹਨਾਂ ਨੇ ਜੇ ਬਣਾਈ ਹੁੰਦੀ ਤਾਂ ਪੜ੍ਹਦੇ। ਇਹ ਕਿਹਦੇ ਦਿਸ਼ਾ ਨਿਰਦੇਸ਼ ਤੇ ਬਣ ਰਹੀ ਹੈ? ਉਹ ਜੋ ਪਿੱਛੇ ਗੈਲਰੀ 'ਚ ਬਹਾਏ ਸੀ ਅਸੀਂ।
ਉਸ ਚੀਜ਼ ਦੀ ਬਹੁਤ ਚਰਚਾ ਵੀ ਹੋਈ ਕਿ ਜਦੋਂ ਲੈਂਡ ਪੂਲਿੰਗ ਪਾਲਿਸੀ ਆਈ ਹੈ ਔਰ ਸੀਐਮ ਨੂੰ ਤਾਂ ਰਟੀ ਹੋਣੀ ਚਾਹੀਦੀ ਸੀ ਕਿ ਸੀਐਮ ਸਾਹਿਬ ਨੇ ਨਹੀਂ ਪੜ੍ਹੀ, ਫਿਰ ਮੁੰਡੀਆਂ ਸਾਹਿਬ ਤੋਂ ਚਲੋ ਨਹੀਂ ਪੜ੍ਹੀ ਗਈ, ਫਿਰ ਬਾਅਦ ਚ ਕੈਪਸ਼ਨ ਜੋ ਚੀਫ ਸੈਕਟਰੀ ਉਹਨਾਂ ਨੇ ਪੜ੍ਹੀ। ਉਸ ਚੀਜ਼ ਦੀ ਤਾਂ ਬਾਕੀ ਕਿਰਕਰੀ ਬਹੁਤ।
ਮੈਂ ਤੁਹਾਨੂੰ ਛੋਟੀ ਜੀ ਗੱਲ ਆਣਾ ਹੈ, 6-7 ਤਾਂ ਅਸੀਂ ਇੱਥੇ ਪੜ੍ਹੇ ਨੇ ਮੁੱਦੇ, 35 ਮੁੱਦੇ ਮੇਨ ਤੇ 20 ਸਬ ਮੁੱਦੇ। ਕੱਲਾ ਮੈਂ ਨਹੀਂ, ਸਾਡੀ ਟੀਮ ਦੇ ਜ਼ਿਆਦਾਤਰ ਮੈਂਬਰ ਐ ਤੋਤੇ ਵਾਂਗੂ ਬੋਲ ਦੇਣਗੇ ਤੁਹਾਡੇ ਸਾਹਮਣੇ ਕਿ ਕੀ ਚਾਹੀਦਾ ਹੈ, ਕਿਉਂ ਚਾਹੀਦਾ ਹੈ, ਪਹਿਲਾਂ ਕੀ ਹੈ, ਹੁਣ ਕੀ ਹੈ ਤੇ ਕੀ ਆਦਰਸ਼ਮਈ ਹੋ ਸਕਦਾ, ਐਂ ਦੱਸ ਦਿਆਂਗੇ।
ਇਸ ਗੱਲ ਤੇ ਜੋ ਤੁਸੀਂ ਇਹ ਸਭ ਕੁਝ ਅੱਜ ਇੱਥੇ ਕੀਤਾ ਹੈ ਜੀ, ਇਹਦੇ ਤੇ ਸਰਕਾਰ ਕਹਿੰਦੀ ਕਿ ਇਹੀ ਮੁੱਦੇ ਤੁਸੀਂ ਸਾਨੂੰ ਵੈਸੇ ਰਿਟਨ ਦੇ ਵਿੱਚ ਦੇ ਦਿਓ, ਡਰਾਮਾ ਕਰਨ ਦੀ ਕੀ ਲੋੜ ਸੀ?
ਇਹ ਕਿਉਂ ਨਹੀਂ ਦੱਸਦੇ? ਦਿੱਤਾ ਹੋਇਆ, ਡੋਮੀਸਾਈਲ ਦੇ ਭੇਜੇ ਹੋਏ ਨੇ, ਅਸੀਂ ਨੈੱਟ ਤੇ ਵੀ ਪਾਇਆ ਸੀ, ਮੁੱਖ ਮੰਤਰੀ ਨੂੰ ਮੇਲ ਵੀ ਕੀਤੀਆਂ ਹੋਈਆਂ ਨੇ। ਕੱਲਾ ਡੋਮੀਸਾਈਲ ਨਹੀਂ, ਬਾਕੀ ਵੀ ਭੇਜੇ ਹੋਏ ਨੇ। ਇਹਨਾਂ ਦੀ ਸਰਕਾਰ ਜਦੋਂ ਬਣਨੀ ਸੀ, ਅਸੀਂ ਜੂਝਦਾ ਪੰਜਾਬ ਵੇਲੇ 31 ਮੁੱਦੇ ਲਿਖੇ ਸੀ, ਉਹਨਾਂ ਦਾ ਸੋਲੂਸ਼ਨ ਵੀ ਲਿਖਿਆ ਸੀ। ਇਹਨਾਂ ਦੇ ਕੋਲੇ, ਮੇਰੇ ਕੋਲ ਤਾਂ ਰਿਕਾਰਡ ਹੈ। ਇਹਨਾਂ ਦੇ ਰਾਘਵ ਚੱਢਾ ਜੀ ਨੂੰ ਭੇਜੇ, ਇਹਨਾਂ ਦੇ ਭਗਵੰਤ ਮਾਨ ਨੂੰ ਭੇਜੇ, ਇਹਨਾਂ ਦੇ ਸਾਰਿਆਂ ਨੂੰ ਭੇਜੇ ਕਿ ਇਹਨਾਂ ਨੂੰ ਕਰੋ ਲਾਗੂ, ਇਹਨਾਂ ਦੇ ਉੱਤੇ ਇਲੈਕਸ਼ਨ ਲੜੋ। ਔਰ ਲੋਕਾਂ ਨੂੰ ਵੀ ਅਸੀਂ ਆਹਨੇ ਆ, ਵਿਕਰਮ, ਇਹਨਾਂ ਤੋਂ ਮੈਨੂੰ ਬਾਹਲੀ ਉਮੀਦ ਨਹੀਂ, ਜੇ ਕਰਨ ਵਾਲੇ ਹੁੰਦੇ ਤਾਂ ਹੁਣ ਤੱਕ ਕਰ ਚੁੱਕੇ ਹੁੰਦੇ। ਮੈਨੂੰ ਉਮੀਦ ਹੈ ਲੋਕਾਂ ਤੋਂ, ਇਹਨਾਂ ਸਾਰਿਆਂ ਤੋਂ, ਸਾਥੋਂ, ਬਾਕੀ ਪੰਜਾਬ ਦੇ ਵਸਦੇ 3 ਕਰੋੜ ਲੋਕਾਂ ਤੋਂ ਕਿ ਮੇਰੇ ਬੰਦਿਓ, ਰੱਬ ਦਿਓ, ਤੁਸੀਂ ਸਮਝੋ ਤੁਹਾਨੂੰ ਕੀ ਚਾਹੀਦਾ। ਇੱਕ ਵਾਰੀ ਡਿਮਾਂਡ ਤਾਂ ਕਰੋ, ਕੱਲੀ ਡਿਮਾਂਡ ਸੀਮਤ ਨਾ ਕਰੋ ਕੁਛ ਕੁ ਲੱਖ ਲੋਕ ਕਰਨ, ਕਰੋੜਾਂ ਦੀ ਗਿਣਤੀ 'ਚ ਕਰੋ। ਔਰ ਜਦੋਂ ਤੁਸੀਂ ਡਿਮਾਂਡ ਕਰੋਗੇ ਤਾਂ ਸਪਲਾਈ ਵੀ ਹੋਊਗੀ। ਜਦੋਂ ਇਹ ਲੋਕ ਤੁਹਾਤੋਂ ਵੋਟਾਂ ਮੰਗਣ ਆਉਣ, ਤੁਸੀਂ ਕਹੋ ਬਾਕੀ ਪਾਸੇ ਰੱਖ, ਦਲਿਤ, ਸਿੱਖ, ਜੱਟ, ਹਿੰਦੂ, ਮੁਸਲਮ ਸਭ ਇੱਕ ਆ ਅਸੀਂ, ਤੂੰ ਮਤਲਬ ਦੀ ਗੱਲ ਕਰ। ਜਿਵੇਂ ਅਮਰੀਕਾ 'ਚ ਇਲੈਕਸ਼ਨ ਹੋਈ, ਬਾਕੀ ਵੈਸਟਰਨ ਵਰਲਡ 'ਚ ਹੁੰਦੇ ਆ। ਇੱਕ ਗੱਲ ਤਾਂ ਅਸੀਂ ਕਾਪੀ ਕਰ ਸਕਦੇ ਹਾਂ ਕਿ ਆਪਦੀਆਂ ਪਾਲਿਸੀਆਂ ਦੱਸੋ। ਕਾਊਂਟਰ ਦੇ ਵਿੱਚ ਉਹ ਦੱਸਣਗੇ ਤੁਹਾਡੀ ਪਾਲਿਸੀ 'ਚ ਕੀ ਖਰਾਬੀ ਹੈ, ਸਾਡੀ ਬੈਟਰ ਕਿਵੇਂ ਹੈ। ਉਸ ਤੋਂ ਬਾਅਦ ਅਸੀਂ ਤੁਹਾਨੂੰ ਵੋਟ ਪਾ ਦਿਆਂਗੇ। ਜਿਸ ਦਿਨ ਅਸੀਂ ਇਹ ਕਰ ਲਿਆ, ਵਿਕਰਮ, ਮੈਂ ਤੈਨੂੰ ਲਿਖ ਕੇ ਦਿੰਨਾ, ਸਾਡੇ ਮੁੰਡਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ। ਲਿਖ ਕੇ ਲੈ ਲਾ, ਕਿਉਂਕਿ ਮੈਂ ਦੁਨੀਆ ਵੇਖੀ ਹੈ ਬਾਈ ਜੀ, ਨਾ ਤਾਂ ਇਹੋ ਜਿਹੀ ਧਰਤੀ ਹੈ ਕਿਤੇ, ਨਾ ਇਹੋ ਜਿਹਾ ਪੌਣ ਪਾਣੀ ਹੈ ਕਿਤੇ। ਇੰਨੇ ਮਿਹਨਤੀ ਲੋਕ ਨੇ ਦੁਨੀਆ 'ਚ ਝੰਡੇ ਗੱਡ ਤੇ, ਬਹਾਦਰ ਵੀ ਸਿਰੇ ਦੇ। ਇੱਕੋ ਕੰਮ ਮਾੜਾ ਹੈ ਕਿ ਅਸੀਂ ਜਦੋਂ ਸਰਕਾਰ ਚਾਹੁੰਦੇ ਹਾਂ, ਜਿਹਨੇ ਉੱਤੇ ਬੈਠ ਕੇ ਸਾਡੇ ਸਾਰੇ ਕੰਮ ਕਰਨੇ ਹੁੰਦੇ ਆ, ਉਦੋਂ ਅਸੀਂ ਕਿਸੇ ਹੋਰ ਰੀਜ਼ਨਾਂ ਨਾਲ ਚੁਣਦੇ, ਜਿੰਦਾਬਾਦ ਮੁਰਦਾਬਾਦ ਹੋ ਜਾਂਦੇ। ਉਦੋਂ ਅਸੀਂ ਪਾਲਿਸੀ ਤੇ ਨੀਤੀਆਂ ਤੇ ਮੁੱਦਿਆਂ ਤੇ ਨਹੀਂ ਜਾਂਦੇ। ਜੇ ਚਲੇ ਜਾਈਏ, ਇਹ ਸਿਉਣੇ ਦੀ ਚਿੜੀ ਨਹੀਂ, ਇਹ ਤਾਂ ਪਤਾ ਨਹੀਂ ਕਿਹੜੀ ਚਿੜੀ ਬਣ ਜੂਗਾ। ਇਹ ਡੈਮੋਗ੍ਰਾਫੀ ਬਦਲੀ ਜਾਂਦੀ ਹੈ, ਫਿਰ ਤੁਹਾਡਾ ਸਟੇਟਸ ਬਦਲਿਆ ਜਾਂਦਾ। ਕੀ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਨਹੀਂ ਜਾ ਰਹੀ? ਅੱਜ ਖਰੜ ਦੇ ਵਿੱਚ, ਪੂਰੇ ਖਰੜ ਦੇ ਵਿੱਚ 60% ਬੰਦੇ ਬਾਹਰਲੇ ਨੇ ਤੇ 40% ਬੰਦੇ ਪੰਜਾਬ ਦੇ ਨੇ। ਕੀ ਇਹ ਡੈਮੋਗ੍ਰਾਫੀ ਬਦਲੀ ਨਹੀਂ ਜਾ ਰਹੀ? ਬਾਅਦ ਚ ਕਹਿ ਦੇਣਗੇ ਜੀ ਇੱਥੇ ਤਾਂ ਪੰਜਾਬੀ ਹੈਗੇ ਹੀ ਘੱਟ ਨੇ।
ਲੁਧਿਆਣਾ ਬਹੁਤ ਵੱਡਾ ਐਗਜ਼ਾਮਪਲ।
ਲੁਧਿਆਣਾ ਹੈਗਾ ਆ ਸਾਰਾ ਇਲਾਕਾ ਜਿੱਥੇ ਆਪਾਂ ਬੈਠੇ ਆ, ਅਨੰਦਪੁਰ ਸਾਹਿਬ ਦਾ ਵੀ ਇਹ ਹਾਲ ਹੈ, ਚਾਰ ਚੁਫੇਰੇ ਇਹ ਹਾਲ ਹੈ।
ਉੱਤੇ ਜਾਣਾ ਮੇਰਾ ਵੀਰਾ।
ਕੀ ਇਹ ਬਾਅਦ ਚ ਕਹਿ ਦਿੱਤਾ ਜਾਊਗਾ ਇਹ ਵੀ ਪੰਜਾਬ 'ਚ ਨਹੀਂ ਰਹਿਣੇ ਚਾਹੀਦੇ, ਆ ਪੂਰਾ ਏਰੀਆ ਕੱਢ ਦਿਓ?
ਕੀ ਇਸ ਚੀਜ਼ ਨੂੰ ਰੋਕਣ ਲਈ ਅਸੀਂ ਡੋਮੀਸਾਈਲ ਦਾ ਕਾਨੂੰਨ ਬਣਾਇਆ? ਕੀ ਉਹ ਡੋਮੀਸਾਈਲ ਦਾ ਕਾਨੂੰਨ ਇਹਨਾਂ ਨੂੰ ਲਿਖ ਕੇ ਭੇਜਿਆ, ਮੁੱਖ ਮੰਤਰੀ ਸਾਹਿਬ ਨੂੰ ਵੀ, ਸਪੀਕਰ ਸਾਹਿਬ ਨੂੰ ਵੀ, ਕੀ ਉਹ ਡੋਮੀਸਾਈਲ ਦਾ ਕਾਨੂੰਨ ਬਣਾ ਦੇਣਗੇ? ਡਿਟੇਲ ਆ ਉਹਦੀ, ਉਹਦੇ 'ਚ ਹੀ ਪੰਜਾਬ ਤੋਂ ਬਾਹਰਲਾ ਬੰਦਾ ਕੋਈ ਜਿਹੜਾ ਕਿਸਾਨ ਨਹੀਂਗਾ ਔਰ ਡੋਮੀਸਾਈਲ ਨਹੀਂਗਾ, ਉਹ ਜ਼ਮੀਨ ਨਾ ਖਰੀਦ ਸਕੇ। ਕੀ ਇਹ ਮਾੜੀ ਗੱਲ ਹੈ? 6 ਮਹੀਨਿਆਂ 'ਚ ਜੇ ਕੋਈ ਬੰਦਾ ਬਾਹਰੋਂ ਆ ਗਿਆ, ਕੀ ਉਹ ਬੰਦੇ ਨੂੰ ਵੋਟ ਪਾਉਣ ਦਾ ਅਧਿਕਾਰ ਹੈ? ਪੰਜਾਬ ਦੇ ਮੁੱਖ ਮੰਤਰੀ ਨੂੰ ਚੁਣਨ ਦਾ ਅਧਿਕਾਰ ਹੈ? ਮੁੱਦਿਆਂ ਦਾ ਪਤਾ ਉਹਨੂੰ? ਨਾ। ਤਾਂ ਫਿਰ ਜੇ ਤੁਸੀਂ ਵੋਟ ਪਾਉਣ ਦਾ ਅਧਿਕਾਰ, ਵੋਟ ਬਣਾਉਣ ਦਾ ਅਧਿਕਾਰ ਇਲੈਕਸ਼ਨ ਕਮਿਸ਼ਨ ਕੋਲੇ ਹੈ, ਤੁਹਾਡੇ ਕੋਲੇ ਡੋਮੀਸਾਈਲ ਦਾ ਤਾਂ ਹੈ, ਲੈਂਡ ਦਾ ਅਧਿਕਾਰ ਤਾਂ ਤੁਹਾਡੇ ਕੋਲੇ ਹੈ, ਤੁਸੀਂ ਕੰਨ ਨੂੰ ਐ ਨਹੀਂ ਫੜ ਸਕਦੇ, ਤੁਸੀਂ ਉਹ ਬਣਾ ਲਓ।
ਨਹੀਂ, ਤੁਹਾਨੂੰ ਇਹ ਚੀਜ਼ਾਂ ਇੰਨੀਆਂ ਸੌਖੀਆਂ ਲੱਗਦੀਆਂ ਜਿੰਨਾ ਸੌਖਾ ਤੁਸੀਂ ਕਹਿ ਰਹੇ ਹੋ?
ਸਰ ਹੈ, ਤਾਮਿਲਨਾਡੂ ਚ, ਸਾਊਥ ਚ ਹੋ ਰਿਹਾ ਆ, ਤੁਹਾਡੇ ਗਵਾਂਢੀ ਹੈ ਹਿਮਾਚਲ ਚ ਹੈ।
ਨਹੀਂ, ਫਿਰ will power ਦੀ ਘਾਟ ਹੈ, will power ਦੀ ਘਾਟ।
ਡੈਫੀਨਿਟਲੀ ਨੀਅਤ ਖਰਾਬ ਹੈ, ਬਦਨੀਤੇ ਨੇ, ਚਾਹੁੰਦੇ ਨੇ ਪੰਜਾਬ ਨੂੰ ਬਰਬਾਦ ਕਰਨਾ। ਵੋਟਾਂ ਬਣਾ ਕੇ ਅਸੀਂ ਬਣਾਉਣੇ ਆ, ਭੁਗਤਦੇ ਦਿੱਲੀ ਦੇ ਹੱਕ 'ਚ ਹੈ। This is fact, this is fact. ਤਾਂ ਅਸੀਂ ਕਹਿ ਰਹੇ ਹਾਂ, ਮੈਂ ਤੁਹਾਨੂੰ ਦੱਸਿਆ ਨਾ, ਅਸੀਂ ਲਿਖ ਕੇ ਦਿੱਤਾ ਹੈ ਸਾਰੀ, ਕੋਈ ਚੀਜ਼ ਉਹ ਚ ਸੈਂਟਰ ਨਾਲ ਕਲੈਸ਼ ਨਹੀਂ ਕਰਦੀ, ਸਾਰਾ ਸਟੇਟ ਦੇ ਅਧਿਕਾਰ 'ਚ ਹੈ। ਜ਼ਿਆਦਾਤਰ ਮੰਗਾਂ ਪ੍ਰੈਕਟਿਸ 'ਚ ਨੇ ਜਾਂ ਕਿਸੇ ਨਾ ਕਿਸੇ ਸਟੇਟ 'ਚ। ਆ ਤੁਹਾਡਾ ਹਿਮਾਚਲ ਬਣਾਈ ਬੈਠਾ, ਜ਼ਮੀਨ ਲੈ ਕੇ ਵਿਖਾਓ। ਆ ਸਾਊਥ ਦੇ ਵਿੱਚ ਉਹਨਾਂ ਦੀ ਜ਼ਬਾਨ ਨਾ ਜਾਣੇ ਬਗੈਰ ਕੋਈ ਨੌਕਰੀ ਲੈ ਕੇ ਵਿਖਾ ਦੇ, ਉੱਥੋਂ ਦਾ ਡੋਮੀਸਾਈਲ ਹੋਊਗਾ। ਕੀ ਈਸਟਰਨ ਸਾਈਡ ਨੇ, ਉਹਨਾਂ ਦੇ ਤਾਂ ਇਹ ਹਾਲ ਹੈ ਜੀ, ਉੱਪਰ ਇਹ ਜਿਹੜਾ ਕੋਈ ਕੰਟਰੀ ਹੈ ਨਾ, ਜੇ ਹਿੰਦੁਸਤਾਨ ਨੇ ਉਹਦੇ ਨਾਲ ਗੱਲ ਕਰਨੀ ਹੈ ਤਾਂ ਉਹਨਾਂ ਸਟੇਟਾਂ ਤੋਂ ਪੁੱਛ ਕੇ ਸੰਧੀ ਹੁੰਦੀ ਹੈ। ਕਿ ਪਾਕਿਸਤਾਨ ਨਾਲ ਸੰਧੀ ਮੌਕੇ ਸਾਤੋਂ ਪੁੱਛਿਆ ਜਾਂਦਾ ਹੈ, ਰਾਜਸਥਾਨ ਤੋਂ ਪੁੱਛਿਆ ਜਾਂਦਾ ਹੈ? ਕੀ ਇਹ ਕਾਨੂੰਨ ਬਾਕੀ ਸਟੇਟਾਂ 'ਚ ਹੈਗੇ ਨੇ ਤਾਂ ਸਾਡੇ ਕਿਉਂ ਨਹੀਂ ਹੋਣੇ ਚਾਹੀਦੇ? Can they explain?
ਨਹੀਂ, ਕਿ ਸਾਡੇ ਜੋ ਸਿਆਸਤਦਾਨ ਰਹੇ ਉਹ ਪੈਰ ਵੀ ਕਮਜ਼ੋਰ ਕਰਦੇ ਰਹੇ ਆ?
ਪਹਿਲੀ ਗੱਲ ਉਹਨਾਂ ਨੂੰ ਪਤਾ ਹੀ ਨਹੀਂ, ਸਭ ਤੋਂ ਵੱਡੀ ਗੱਲ ਉਹ ਬਦਨੀਤੇ ਨੇ। ਤੀਜੀ ਗੱਲ, ਉਹ ਸੈਂਟਰ ਅੱਗੇ ਕਿਉਂ ਝੁਕਦੇ ਨੇ? ਕਿਉਂਕਿ ਉਹਨਾਂ ਨੇ ਆਪਦੀਆਂ ਕਰਪਸ਼ਨਾਂ ਲੁਕਾਉਣੀਆਂ ਹੁੰਦੀਆਂ, ਉਹਨਾਂ ਨੇ ਆਪਦੀਆਂ ਗੱਦੀਆਂ ਲੈਣੀਆਂ ਹੁੰਦੀਆਂ। ਰਹੀ ਗੱਲ ਸੈਂਟਰ ਦੀ, ਉਹਨਾਂ ਨੂੰ ਅਸੀਂ ਰੜਕਦੇ ਆਂ ਕਿਉਂਕਿ ਸਾਡੀ ਆਵਾਜ਼ ਬਹੁਤ ਬੁਲੰਦ ਹੈ। ਜਦੋਂ ਅਸੀਂ ਵਿਰੋਧ ਕਰਨ ਤੇ ਆਉਂਦੇ ਤਾਂ ਫਿਰ ਸਿਰਾ ਲਾ ਦਿੰਦੇ ਆ। ਕਿਸਾਨੀ ਅੰਦੋਲਨ ਚ ਵਿਖਾਇਆ ਤਾਂ ਉਹਨਾਂ ਨੂੰ ਲੱਗਦਾ ਇਹਨਾਂ ਨੂੰ ਦੱਬੋ, ਇਹਨਾਂ ਨੂੰ ਸਪਰੈਸ ਕਰੋ, ਇਹਨਾਂ ਦੀ ਉਹ ਜਿਹੜੀ ਤੜ ਹੈ ਉਹ ਖਤਮ ਹੋ ਜਾਏ।
ਸੀਨੀਅਰ ਪੋਲੀਟੀਸ਼ੀਅਨ ਨੇ।
ਉਹ ਯਾਰ ਕਾਹਦੇ ਸੀਨੀਅਰ ਹੈ? ਇਹਨਾਂ ਸਾਰੇ ਸੀਨੀਅਰਾਂ ਦੇ ਤਾਂ ਪੱਟੇ ਹੋਏ ਆ। ਕੀ ਦਰਬਾਰਾ ਸਿੰਘ ਨੇ ਸਾਈਨ ਨਹੀਂ ਕੀਤੇ ਸੀ ਜਦੋਂ 1981, ਜਦੋਂ ਸਾਡਾ ਸੁਪਰੀਮ ਕੋਰਟ 'ਚ ਅਸੀਂ ਜਿੱਤਣ ਵਾਲੇ ਸੀ ਕੇਸ? ਆ ਜਿਹੜੀ 78, 79, 80 ਧਾਰਾ ਦੇ ਤਹਿਤ ਬੰਨਾਂ ਦੇ ਉੱਤੇ ਕੰਟਰੋਲ ਹੈ, ਜਿਹੜਾ ਪਾਣੀ ਦਿੱਤਾ ਗਿਆ ਸਾਡਾ, ਸੁਪਰੀਮ ਕੋਰਟ 'ਚ ਅਸੀਂ ਕੇਸ ਪਾਇਆ ਸੀ, ਕੇਸ ਜਿੱਤਣ ਵਾਲੇ ਸੀ, ਦਰਬਾਰਾ ਸਿੰਘ ਨੇ ਵਾਪਸ ਨਹੀਂ ਲਿਆ 1981 'ਚ। ਇਹ ਸੱਚ ਹੈ। ਇਹ ਸਾਡੇ ਆ ਜਿਹੜਾ ਪ੍ਰਤਾਪ ਸਿੰਘ ਕੈਰੋਂ ਸੀ, ਬੜਾ ਵਧੀਆ ਲੀਡਰ ਸੀ ਆਂਦੇ ਅਸੀਂ। ਕੀ ਰਾਜਸਥਾਨ ਫੀਡਰ ਇਹਨਾਂ ਨੇ ਨਹੀਂ ਕੱਢੀ? ਵਰਲਡ ਬੈਂਕ ਨੇ ਕਿਹਾ ਇਹ ਗਲਤ ਹੈ, ਇਹ ਪ੍ਰੋਜੈਕਟ ਹੀ ਗਲਤ ਹੈ, ਚੜ੍ਹਾਈ ਵੱਲ ਪਾਣੀ ਨਹੀਂ ਜਾਂਦਾ। ਇਹਨਾਂ ਨੇ ਕੱਢਿਆ ਧੱਕੇ ਨਾਲ।
ਇਹ ਕੌਣ ਸੀ ਉਦੋਂ? ਕਿਹਨੇ ਸਾਈਨ ਕੀਤੇ ਸੀ? ਇਹ ਸੀਨੀਅਰ ਲੀਡਰ। ਅੱਜ ਜਿਹੜੀ SYL ਦੀ ਜ਼ਮੀਨ ਕਿਹਨੇ ਅਕਵਾਇਰ ਕੀਤੀ ਸੀ? ਬਾਦਲ ਸਾਹਿਬ ਹੀ ਸੀ। ਆ ਯੂਨੀਵਰਸਿਟੀ ਦਾ ਸਟੇਟਸ 7 ਔਰ 8 ਦੇ ਵਿੱਚ ਨਹੀਂ ਕਿਹਾ ਸੀ ਇਹਨਾਂ ਨੇ ਇੱਕ ਵਾਰੀ ਲਿਖ ਕੇ ਕਿ ਇਹਨੂੰ ਸੈਂਟਰ ਦੀ ਯੂਨੀਵਰਸਿਟੀ ਬਣਾ ਦਿਓ, ਬਾਅਦ ਚ ਵਾਪਸ ਲਈ? ਇਹ ਹੋਇਆ ਕਿ ਨਹੀਂ? ਇਹ ਝਾੜੂ ਵਾਲਿਆਂ ਦਾ ਦੱਸੋ, ਵਾਟਰ ਐਕਟ ਦੀ ਅਮੈਂਡਮੈਂਟ ਸੈਂਟਰ ਨੇ ਕੀਤੀ, ਇਹਨਾਂ ਨੇ ਤਰਜਮਾਨੀ ਕੀਤੀ। Can they explain ਕਿ ਕਿਉਂ ਕੀਤਾ ਹੈ, ਕਿਉਂ ਕੀਤਾ ਹੈ? ਦੱਸਣਗੇ? ਕੋਈ ਰੀਜ਼ਨ ਹੈ? ਔਰ ਉਹ ਵੀ 5 ਮਿੰਟਾਂ 'ਚ। ਤੇ ਜਿਹੜੇ ਲੋਕ ਰੋ ਰਹੇ ਨੇ, ਪਿੱਟ ਰਹੇ ਨੇ ਕਿ ਆਹ ਕਾਨੂੰਨ ਬਣਾ ਦਿਓ, ਕਿਉਂ ਨਹੀਂ ਹੁਣ? ਬਟ ਇਹਦਾ ਇੱਕ ਸੋਲੂਸ਼ਨ ਹੈ ਵਿਕਰਮ, ਚੋਰੀ ਵਾਲਾ ਬੰਦਾ ਨਹੀਂ ਹਟਦਾ। ਕੋਈ ਵੀ ਪ੍ਰਾਈਵੇਟ ਇੰਡੀਵਿਜੂਅਲ ਜਾਂ ਸਮੂਹ ਕਰਪਟ ਹੋ ਸਕਦਾ ਹੈ, ਉਹ ਤੁਹਾਡਾ ਸੌਦਾ ਕਰ ਸਕਦਾ ਹੈ, ਪਰ ਜਿਨ੍ਹਾਂ ਦੇ ਘਰਾਂ 'ਚ ਚੋਰੀ ਹੋ ਰਹੀ ਹੈ, ਕੀ ਇਹ ਵੀ ਚੁੱਪ ਕਰਕੇ ਬੈਠੇ ਰਹਿਣਗੇ? ਬਦਕਿਸਮਤੀ ਨਾਲ ਬੈਠੇ ਨੇ, ਅਸੀਂ ਨਹੀਂ ਬੋਲੇ।
ਤੁਸੀਂ ਅਵੇਅਰ ਕਰਨ ਦੀ ਕੋਸ਼ਿਸ਼ ਲੋਕਾਂ ਨੂੰ ਮਾਨ ਸਾਹਿਬ ਕਰ ਰਹੇ ਹੋ, ਤੁਹਾਨੂੰ ਇਹ ਤਾਂ ਨਹੀਂ ਲੱਗਦਾ ਕਿ ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ ਲੋਕਾਂ ਨੂੰ ਬੇਸ਼ੱਕ ਚੰਗੀਆਂ ਲੱਗਦੀਆਂ ਹੋਣ, ਪਰ ਉਹਨਾਂ ਤੇ ਉਹ ਚੀਜ਼ ਭਾਰੀ ਪੈ ਜੇ ਕਿ ਜੀ 600 ਯੂਨਿਟ ਬਿਜਲੀ ਫ੍ਰੀ ਹੈ, ਅਗਲੇ ਸਾਲ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦੇਣਾ?
ਹਜ਼ਾਰ ਹਜ਼ਾਰ ਰੁਪਈਆ ਦੇ ਕੇ ਕਿਸੇ ਵੀ ਇਹਨਾਂ ਦੇ ਐਮਐਲਏ ਤੋਂ ਪੁੱਛਿਓ ਜੇ ਕਿੰਨੇ ਪੈਸੇ ਬਣਦੇ ਸਾਲ ਦੇ, ਪੁੱਛ ਲਿਓ ਜੇ। ਮੈਂ ਦੱਸ ਦਿੰਦਾ, 12,000 ਕਰੋੜ ਰੁਪਇਆ। 12,000 ਕਰੋੜ ਰੁਪਇਆ ਆਊਗਾ ਕਿੱਥੋਂ? ਪੰਜਾਬ 'ਚ 4.5 ਲੱਖ ਕਰੋੜ ਦਾ ਕਰਜ਼ਾ ਹੋ ਗਿਆ। ਬਹੁਤ ਸਾਰੇ ਡਿਪਾਰਟਮੈਂਟਾਂ 'ਚ ਤੀਜੇ ਮਹੀਨੇ ਤਨਖਾਹ ਮਿਲਦੀ ਹੈ। ਜਿਵੇਂ 5 ਲੱਖ ਨੂੰ ਕ੍ਰਾਸ ਕਰੋਗੇ, ਤੁਸੀਂ ਕਰਪਟ ਹੋ ਜਾਓਗੇ, ਤੁਹਾਨੂੰ ਕਰਜ਼ਾ ਨਹੀਂ ਦੇਊਗਾ, ਕਿਉਂਕਿ ਤੁਹਾਡੀ ਇਕਨੋਮੀ ਦਾ ਸਾਈਜ਼ 10 ਲੱਖ ਕਰੋੜ ਹੈ। ਕਿੱਥੋਂ ਆਊਗਾ ਪੈਸਾ? ਕੀ ਇਹ ਦੱਸਣਗੇ ਪਾਲਿਸੀ ਕਿਹੋ ਜਿਹੀ ਹੈ?
ਯਾਨੀ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਵਾਲੀ ਗੱਲ ਜਿਹੜੀ ਉਹ ਪੰਜਾਬ ਨਾਲ ਸ਼ਰੇਆਮ ਧੱਕਾ ਤੇ ਧੋਖਾ ਹੋਊਗਾ।
ਨਹੀਂ, ਮੈਂ ਆਹਨਾ ਦੇ ਲਓ, ਦੇ ਲਓ।
ਪਰ ਪੈਸਾ ਕਿੱਥੇ?
ਮੈਂ ਆਹਨਾ ਦੇ ਲਓ, ਪੈਸਾ ਕਿੱਥੇ ਹੈ? ਪੈਸਾ ਕਿੱਥੇ ਹੈ? ਜੇ ਇੱਕ ਜੇਬ 'ਚ ਪਾਉਣਾ ਹੈ 1000 ਰੁਪਇਆ ਤੇ ਦੂਜੀ ਜੇਬ 'ਚੋਂ 20,000 ਕੱਢ ਲੈਣਾ ਹੈ, ਇਹ ਕਿਹੋ ਜਿਹੀ ਨੀਤੀ ਹੈ ਵੀ? ਇਹ ਤਾਂ ਬਦਨੀਤੀ ਹੈ।
ਮਾਨ ਸਾਹਿਬ, ਤੁਹਾਨੂੰ ਇਹ ਚੀਜ਼ ਲੱਗਦੀ ਹੈ, ਹਾਲਾਂਕਿ ਮੁੱਖ ਮੰਤਰੀ ਇਹ ਕਲੇਮ ਕਰਦੇ ਕਿ ਸੈਂਟਰ ਦੇ ਅੱਗੇ ਸਟਰੋਂਗ ਤਰੀਕੇ ਨਾਲ ਅਸੀਂ ਪੱਖ ਰੱਖਦੇ ਹਾਂ।
ਕਿਹੜੀ ਗੱਲ ਦਾ ਰੱਖਿਆ? ਕਿਹੜੀ ਗੱਲ ਦਾ ਰੱਖਿਆ? ਆ ਯੂਨੀਵਰਸਿਟੀ ਦਾ ਰੱਖਿਆ? BBMB ਦੀ ਇਨਕੁਆਇਰੀ ਮੰਗੀ? ਫੈਡਰਲਿਜ਼ਮ ਦੇ ਉੱਤੇ ਜੋ ਧੱਕੇ ਹੋ ਰਹੇ ਨੇ ਉਹਦੀ ਲਾਮਬੰਦੀ ਗੱਲ ਕੀਤੀ ਸਟਾਲਿਨ ਨਾਲ? ਗੱਲ ਤਾਂ ਕੀ ਕੀਤੀ, ਜਾ ਕੇ ਇਡਲੀ ਸਾਂਬਰ ਖਾ ਕੇ ਮੁੜ ਆਏ, ਇੱਥੇ ਪੰਜਾਬ ਡੁੱਬੀ ਗਿਆ। ਕਰਦੇ ਫੈਡਰਲਿਜ਼ਮ ਦੀ ਗੱਲ, ਵੱਧ ਅਧਿਕਾਰਾਂ ਦੀ ਗੱਲ ਕੀਤੀ? ਐਜੂਕੇਸ਼ਨ 76 ਚ ਮਿਸਿਸ ਗਾਂਧੀ ਲੈ ਗਈ, ਜੋ ਸਟੇਟ ਦਾ ਇਸ਼ੂ ਸੀ ਉਹ ਸੈਂਟਰ ਦਾ ਬਣਾਤਾ। ਕੀ ਇਹਨਾਂ ਨੇ ਗੱਲ ਕੀਤੀ? ਕਿਹੜਾ ਕੰਮ ਕੀਤਾ? ਕਿਹੜਾ ਮੁੱਦਾ ਇਹ ਰੱਖਦੇ ਸੈਂਟਰ ਸਾਹਮਣੇ? Can they explain? ਦੱਸਣਗੇ?
ਤੁਹਾਨੂੰ ਇਹ ਲੱਗਦਾ ਕਿ ਜਿਹੜੀ ਕੋਈ ਵੀ ਰਾਸ਼ਟਰੀ ਪਾਰਟੀ, ਉਹ ਸਭ ਦੇ ਏਜੰਡੇ ਸੇਮ ਹੀ ਹੁੰਦੇ ਆ?
ਜ਼ਿਆਦਾਤਰ। ਨਹੀਂ ਤਾਂ ਦੱਸੋ, ਜਿਹੜੀਆਂ ਕਰਪਸ਼ਨਾਂ ਪਹਿਲਾਂ ਇਹਨਾਂ ਨੇ ਕੀਤੀਆਂ ਕਾਂਗਰਸੀਆਂ ਨੇ ਜਾਂ ਬੀਜੇਪੀ ਨੇ ਤੇ ਅਕਾਲੀਆਂ ਨੇ ਮਿਲ ਕੇ ਕੀਤੀਆਂ, ਕੀ ਇਹ ਨਹੀਂ ਕਰ ਰਹੇ? ਕੋਈ ਇੱਕ ਵੀ ਇਹੋ ਜਿਹੀ ਨੀਤੀ ਦੱਸੋ ਜੋ ਪਹਿਲੇ ਕਰ ਰਹੇ ਹੋਣ, ਇਹ ਨਹੀਂ ਕਰ ਰਹੇ, ਜਾਂ ਜੋ ਪਹਿਲੇ ਨਹੀਂ ਕਰ ਰਹੇ ਸੀ ਇਹਨਾਂ ਨੇ ਕਰ ਲਈ। ਇੱਕ ਵੀ ਦੱਸ ਦਿਓ। ਸਾਰਾ ਸੇਮ ਸਿਸਟਮ ਹੈ। ਕੀ ਇਹਨਾਂ ਦੇ ਕਮਾਊ ਪੁੱਤ ਜਿਹੜੇ ਆਫੀਸਰ ਨੇ, ਪਿਛਲੀਆਂ ਦੋਨੇ ਸਰਕਾਰਾਂ ਵੇਲੇ ਵੀ ਸੀ ਤੇ ਇਹਨਾਂ ਵੇਲੇ ਵੀ ਸੀ, ਨਹੀਂ ਤਾਂ ਦੱਸ ਦਿਓ।
ਕੋਈ ਇੱਕ ਗੱਲ ਤਾਂ ਦੱਸ ਦਿਓ ਕੀ ਇਹਨਾਂ ਨੇ ਸਾਡਾ ਪਾਣੀ ਵਾਪਸ ਲਿਆਂਦਾ ਜਾਵੇ, ਪੰਜਾਬ ਦਾ ਹਿੱਸਾ ਵਧੇ, ਉਹਦੇ ਲਈ ਕੀ ਕੀਤਾ ਹੈ? ਦੱਸ ਦਿਓ। ਵੱਧ ਅਧਿਕਾਰਾਂ ਲਈ ਕੀ ਕੀਤਾ, ਨਸ਼ੇ ਲਈ ਕੀ ਕੀਤਾ ਹੈ?